ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ। ਦੋਸਤੋ, ਅੱਜ ਅਸੀਂ ਖੜੇ ਹਾਂ ਅ, ਮੈਲਬੌਰਨ ਦੇ ਕਸਬੇ ਕਲਾਈਡ ਨਾਰਥ ਦੇ ਵਿੱਚ। ਕਲਾਈਡ ਨਾਰਥ ਨੂੰ ਪੰਜਾਬੀਆਂ ਦੀ ਵਸੋਂ ਕਰਕੇ ਵੀ ਜਾਣਿਆ ਜਾਂਦਾ, ਪੰਜਾਬੀਆਂ ਦੇ ਵਪਾਰ ਕਰਕੇ ਵੀ ਜਾਣਿਆ ਜਾਂਦਾ ਤੇ ਅੱਜ ਤੋਂ ਬਾਅਦ ਇੱਕ ਨਵੀਂ ਚੀਜ਼ ਕਰਕੇ ਜਾਣਿਆ ਜਾਣਾ, ਅ, ਉਹ ਹੈ ਸਾਡਾ virsa Punjabi school. ਬਿਲਕੁਲ, ਸਾਡਾ virsa Punjabi school ਜਿਹੜਾ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਤੇ ਅੱਜ ਪਹਿਲੀ ਟਰਮ ਦਾ ਲਾਸਟ ਦਿਨ ਹੈ ਤੇ ਜਿੱਥੇ ਛੋਟੇ-ਛੋਟੇ ਬੱਚਿਆਂ ਨੇ ਆਪਣੇ ਟੀਚਰਾਂ ਦੇ ਨਾਲ ਮਿਲ ਕੇ, ਆਪਣੇ ਮਾਪੇ ਦੇ ਨਾਲ ਮਿਲ ਕੇ ਇੱਕ ਪ੍ਰੋਗਰਾਮ ਉਲੀਕਿਆ। ਉਹ ਪ੍ਰੋਗਰਾਮ ਹੈ ਇਸ ਟਰਮ ਦੇ ਲਾਸਟ ਆਖਰੀ ਦਿਨ ਨੂੰ ਸੈਲੀਬ੍ਰੇਟ ਕਰਨਾ ਤੇ ਵਿਸਾਖੀ ਦੀ ਸੈਲੀਬ੍ਰੇਸ਼ਨ ਕਰਨੀ, ਕਿਉਂਕਿ ਅ, ਅਪ੍ਰੈਲ ਦਾ ਮਹੀਨਾ ਤੇ ਅਪ੍ਰੈਲ ਦੇ ਮਹੀਨੇ ਦੇ ਜਿਹੜਾ ਇਤਿਹਾਸ ਆ ਉਹ ਸਿੱਖ ਇਤਿਹਾਸ ਨਾਲ ਜੁੜਿਆ, ਪੰਜਾਬੀਅਤ ਨਾਲ ਜੁੜਿਆ, ਖਾਲਸਾ ਸਾਜਨਾ ਦਿਵਸ ਦੇ ਨਾਲ ਜੁੜਿਆ ਹੋਇਆ। ਸੋ ਅਪ੍ਰੈਲ ਦੇ ਮਹੀਨੇ ਦੇ ਇਤਿਹਾਸ ਨੂੰ ਜਿੱਥੇ ਉਹਨਾਂ ਨੇ ਆਪ ਜਾਣਿਆ ਤੇ ਉਸ ਜਾਣ ਪਹਿਚਾਣ ਨੂੰ ਜਿੱਥੇ ਮਹਿਸੂਸ ਕੀਤਾ, ਉੱਥੇ ਹੁਣ ਉਸ ਚੀਜ਼ ਨੂੰ ਉਹਨਾਂ ਨੇ ਸਟੇਜ ਤੇ ਲੈ ਕੇ ਆਉਣਾ, ਇਸ ਦਿਹਾੜੇ ਨੂੰ ਸੈਲੀਬ੍ਰੇਟ ਕਰਨਾ, ਆਪਣੇ ਸਕੂਲ ਨੂੰ ਸੈਲੀਬ੍ਰੇਟ ਕਰਨਾ। ਅ, ਪ੍ਰਬੰਧਕਾਂ ਦੇ ਨਾਲ ਅ, ਗੱਲਬਾਤ ਕ- ਕਰਾਂਗੇ, ਜਾਣਾਂਗੇ ਕਿ ਕੀ ਸੋਚ ਵਿਚਾਰ ਰੱਖਦੇ ਨੇ ਇਸ ਅ, ਸਕੂਲ ਨੂੰ ਸ਼ੁਰੂ ਕਰਨ ਦੇ ਪਿੱਛੇ। ਤੁਸੀਂ ਜੁੜੇ ਰਹੋ BOL Punjabi Nu ਦੇ ਨਾਲ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਅੱਜ ਦੇ ਪ੍ਰੋਗਰਾਮ ਦੀਆਂ ਖਾਸ ਝਲਕੀਆਂ।
ਸਾਡਾ virsa Punjabi school ਦੇ ਬੱਚਿਆਂ ਵੱਲੋਂ ਆਪਣੀ ਟਰਮ ਦਾ ਆਖਰੀ ਦਿਨ ਅਪ੍ਰੈਲ ਮਹੀਨੇ ਦੇ ਵਿੱਚ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਨੂੰ ਸਮਰਪਿਤ ਕੀਤਾ। ਪ੍ਰੋਗਰਾਮ ਦੀ ਸ਼ੁਰੂਆਤ ਸਕੂਲ ਦੇ ਬੱਚਿਆਂ ਵੱਲੋਂ ਸ਼ਬਦ ਗਾਇਨ ਕਰਕੇ ਕੀਤੀ ਗਈ।
ਬਾਬਰ ਮੋਹਿ ਸ਼ੁਭ ਕਰਮ ਤੇ ਕਬਹੂ ਨ ਟਰੋ। ਸ਼ੁਭ ਕਰਮਨ ਤੇ ਕਬਹੂ ਨ ਟਰੋ।
ਨੜਿਨਵੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਹਰ ਸਾਲ ਤੇਰਾਂ ਜਾਂ ਚੌਦਾਂ ਅਪ੍ਰੈਲ ਨੂੰ ਵਿਸਾਖੀ ਮਨਾਈ ਜਾਂਦੀ ਹੈ।
ਅੱਜ ਦੇ ਪ੍ਰੋਗਰਾਮ ਅੱਜ ਦਾ ਪ੍ਰੋਗਰਾਮ ਵਿਸਾਖੀ ਮਨਾਉਣ ਦੇ ਨਾਲ ਨਾਲ ਸਾਡਾ virsa Punjabi school ਦੇ ਬੱਚਿਆਂ ਦੀ ਹੁਣ ਤੱਕ ਦੀ ਅਚੀਵਮੈਂਟਸ ਨੂੰ ਸੈਲੀਬ੍ਰੇਟ ਕਰਨ ਲਈ ਵੀ ਆ। ਇਸ ਟਾਈਮ ਦੇ ਵਿੱਚ ਬੱਚਿਆਂ ਨੇ ਬਹੁਤ ਫਨ ਕੀਤਾ, ਬਹੁਤ ਜ਼ਿਆਦਾ ਅਮ, ਪੜ੍ਹਾਈ ਦੇ ਵਿੱਚ ਗਰੋਥ ਸ਼ੋ ਕੀਤੀ, ਪੰਜਾਬੀ ਕਹਾਣੀਆਂ ਸੁਣੀਆਂ, ਖੇਡਾਂ ਖੇਡੀਆਂ ਅਤੇ ਹੋਰ ਵੀ ਬਹੁਤ ਕੁਝ ਕੀਤਾ। ਅੱਜ ਆਪਣੇ ਪੰਜਾਬੀ ਸਕੂਲ ਦੇ ਬੱਚਿਆਂ ਨੇ ਆਪਣੇ ਆਪ ਦੇ ਟੈਲੈਂਟਸ ਆਪਣੇ ਨਾਲ ਸ਼ੇਅਰ ਕਰਨੇ ਆ, ਜਿਵੇਂ ਕਿ ਭੰਗੜਾ, ਗਿੱਧਾ, ਕਵਿਤਾਵਾਂ ਅਤੇ ਹੋਰ ਵੀ ਬਹੁਤ ਕੁਝ ਆਪਣੇ ਨਾਲ ਸ਼ੇਅਰ ਕਰਨਾ ਗਾ।
ਸਕੂਲ ਦੇ ਵਿੱਚ ਜਿੱਥੇ ਬੱਚਿਆਂ ਨੂੰ ਪੰਜਾਬੀ ਬੋਲਣ, ਲਿਖਣ, ਪੜ੍ਹਨ ਦੀ ਸਿਖਲਾਈ ਦਿੱਤੀ ਜਾਂਦੀ ਹੈ, ਇਸ ਦੇ ਨਾਲ ਨਾਲ ਹੀ ਗਿੱਧਾ, ਭੰਗੜਾ ਅਤੇ ਖੇਡਾਂ ਦੀਆਂ ਐਕਟੀਵਿਟੀਜ਼ ਵੀ ਕਰਵਾਈਆਂ ਜਾਂਦੀਆਂ ਨੇ। ਅੱਜ ਕਿਉਂਕਿ ਵਿਸਾਖੀ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ ਸੀ, ਇਸ ਮੌਕੇ ਤੇ ਨੰਨੇ ਮੁੰਨੇ ਬੱਚਿਆਂ ਨੇ ਗਿੱਧਾ ਭੰਗੜਾ ਪਾ ਕੇ ਇਸ ਪ੍ਰੋਗਰਾਮ ਨੂੰ ਸੈਲੀਬ੍ਰੇਟ ਕੀਤਾ। ਇਸ ਦੇ ਨਾਲ ਨਾਲ ਖਾਸੀਅਤ ਇਹ ਰਹੀ ਕਿ ਬੱਚਿਆਂ ਵੱਲੋਂ ਵਿਸਾਖੀ ਦੇ ਦਿਨ ਅਤੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਆਪਣੇ ਹੱਥੀਂ ਤਿਆਰ ਕੀਤੇ ਹੋਏ ਆਪਣੇ ਪ੍ਰੋਜੈਕਟਸ ਵੀ ਪੇਸ਼ ਕੀਤੇ ਗਏ।
ਇਸ ਪ੍ਰੋਜੈਕਟ ਨੂੰ ਆਏ ਹੋਏ ਮੁੱਖ ਮਹਿਮਾਨ ਨੇ ਬੜੀ ਗੌਰ ਨਾਲ ਦੇਖਿਆ ਅਤੇ ਜਸਵੀਰ ਕੌਰ ਹੁਣਾਂ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਬਣਾਏ ਹੋਏ ਇਹਨਾਂ ਪ੍ਰੋਜੈਕਟਸ ਨੂੰ ਮੁੱਖ ਮਹਿਮਾਨ, ਜਿਹੜੇ ਕਿ ਕੈਸੀ ਕੌਂਸਲ ਦੇ ਮੇਅਰ ਸਨ, ਉਹਨਾਂ ਦੇ ਨਾਲ ਸ਼ੇਅਰ ਕੀਤਾ। ਆਓ ਮਿਲਦੇ ਹਾਂ ਜਸਵੀਰ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ। ਸੋ ਮੇਰੇ ਨਾਲ ਇਸ ਵਕਤ ਨੇ ਜਸ ਭੈਣ ਜਸਵੀਰ ਕੌਰ ਹੁਣੀ, ਜਿਹੜੇ ਕਿ ਲਗਭਗ ਪਿਛਲੇ ਮੈਂ ਮਹੀਨਿਆਂ ਨਹੀਂ ਕਈ ਸਾਲਾਂ ਦਾ ਇੱਕ ਸੁਪਨਾ, ਇੱਕ ਮਿਹਨਤ ਹੁੰਦੀ ਆ ਜਿਹੜੀ ਇਸ ਪੰਜਾਬੀ ਸਕੂਲ ਨੂੰ ਅੱਜ ਇਸ ਮੁਕਾਮ ਤੱਕ ਲੈ ਕੇ ਆਈ ਆ ਕਿ ਪਹਿਲੀ ਟਰਮ ਆ ਜਿਹੜੀ ਉਹ ਸਫਲਤਾ ਦੇ ਨਾਲ ਮੁਕੰਮਲ ਹੋਈ ਆ, ਸਿਰੇ ਚੜ੍ਹੀ ਆ। ਅੱਜ ਵਾਲੇ ਦਿਨ ਜਿਹੜੀ ਲਾਸਟ ਪਹਿਲੀ ਟਰਮ ਦਾ ਲਾਸਟ ਦਿਨ ਆ ਤੇ ਉਹਦੀ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਆ, ਵਿਸਾਖੀ ਦੀ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਆ। ਸਾਡੀ ਖਾਸ ਤੌਰ ਤੇ ਵਿਦੇਸ਼ਾਂ ਵਿੱਚ ਰਹਿੰਦੇ ਮਾਂ-ਬਾਪ ਦੀ ਇਹ ਜ਼ਿੰਮੇਵਾਰੀ ਆ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬੀ ਇਤਿਹਾਸ ਤੋਂ, ਸਿੱਖ ਇਤਿਹਾਸ ਤੋਂ ਉਹਨਾਂ ਨੂੰ ਜਾਣੂ ਕਰਵਾਈਏ, ਉਹਨਾਂ ਨੂੰ ਦੱਸੀਏ ਕਿ ਅਸੀਂ ਕਿਸ ਤਰੀਕੇ ਦੇ ਨਾਲ ਅੱਜ ਜਿੱਥੇ ਵੀ ਆ ਉਹ ਕਿਵੇਂ ਪਹੁੰਚੇ ਆ। ਵਿਦੇਸ਼ਾਂ ਦੇ ਵਿੱਚ ਆ ਕੇ ਵੀ ਇਹ ਸਾਡੀ ਜ਼ਿੰਮੇਵਾਰੀ ਆ ਜਿਹੜੀ ਉਹ ਹੋਰ ਵੱਧ ਜਾਂਦੀ ਆ। ਕਿੱਥੇ ਦੇਖਣਾ ਚਾਹੁੰਦੇ ਨੇ ਸਾਡਾ ਵਿਰਸੇ ਨੂੰ?
ਸੁਪਨਾ ਵੀਰੇ ਇਹੀ ਆ ਕਿ ਸਾਡੇ ਐਟਲੀਸਟ ਸਾਡੇ ਏਰੀਏ ਦਾ ਕੱਲਾ ਕੱਲਾ ਬੱਚਾ ਪੰਜਾਬੀ ਬੋਲਦੇ ਤੇ ਬਹੁਤ ਨੇ। ਖੈਰ, ਸਾਡੇ ਆਸਟ੍ਰੇਲੀਆ ਵਾਲਿਆਂ ਦੀ ਇਹ ਖਾਸੀਅਤ ਆ ਕਿ ਸਾਰੇ ਪਰਿਵਾਰ ਬੱਚਿਆਂ ਵੱਲ ਇੰਨਾ ਧਿਆਨ ਦਿੰਦੇ ਨੇ ਕਿ ਬੱਚੇ ਬਹੁਤ ਸੋਹਣੀ ਪੰਜਾਬੀ ਬੋਲਦੇ ਆ। ਪਰ ਮੇਰਾ ਸੁਪਨਾ ਇਹ ਆ ਕਿ ਬੱਚਿਆਂ ਨੂੰ ਲਿਖਣੀ ਵੀ ਆਉਂਦੀ ਹੋਵੇ ਪੰਜਾਬੀ, ਪੜ੍ਹਨੀ ਵੀ ਆਉਂਦੀ ਹੋਵੇ ਤੇ ਸਾਡਾ ਵਿਰਸਾ ਜਿਹੜਾ ਹਰ ਜਗ੍ਹਾ ਦੇ ਉੱਤੇ ਇਹਦੀ ਬ੍ਰਾਂਚ ਹੋਵੇ, ਹਰ ਜਗ੍ਹਾ ਦੇ ਉੱਤੇ ਪੰਜਾਬੀ ਦੇ ਜਿਹੜੇ ਪਰਿਵਾਰ ਨੇ ਉਹ ਮਤਲਬ ਕਿ ਫਖਰ ਨਾਲ ਕਹਿ ਸਕਦੇ ਹੋਣ ਕਿ ਸਾਡੇ ਨਿਆਣੇ ਪੰਜਾਬੀ ਲਿਖਦੇ ਵੀ ਬੜੀ ਸੋਹਣੀ ਆ, ਬੋਲਦੇ ਵੀ ਬੜੀ ਸੋਹਣੀ ਆ। ਐਟ ਲੀਸਟ ਇਹਨਾਂ ਨੂੰ ਬੇਸਿਕ ਹਿਸਟਰੀ ਦਾ ਪਤਾ ਹੋਣਾ ਚਾਹੀਦਾ। ਤੇ ਕਿਤੇ ਨਾ ਕਿਤੇ ਅਸੀਂ ਇੰਨੇ ਸਾਰੇ ਬਿਜ਼ੀ ਹੋ ਗਏ ਆ ਹਨਾ, ਰੂਟੀਨ ਸਾਡੀ ਸਭ ਦੀ ਪਤਾ ਹੀ ਆ ਕਿ ਕਿੰਨੇ ਬਿਜ਼ੀ ਆ ਅਸੀਂ ਜੌਬਸ ਨੂੰ ਲੈ ਕੇ ਜਾਂ ਹੋਰ ਸਾਰੀਆਂ ਕਮਿਟਮੈਂਟਸ ਨੂੰ ਲੈ ਕੇ। ਤੇ ਇਹ ਇੱਕ ਜ਼ਰੀਆ ਗਾ, ਇਹ ਨਹੀਂ ਹੈਗਾ ਕਿ ਮੈਂ ਇੰਡੀਆ ਤੋਂ ਪੰਜਾਬੀ ਪੜ੍ਹਾਉਂਦੀ ਆਈ ਆ। ਟੂ ਬੀ ਓਨੈਸਟ, ਪੰਜਾਬੀ ਕੋਈ ਵੀ ਸਿਖਾ ਸਕਦਾ ਬੱਚਿਆਂ ਨੂੰ। ਇਹ ਤਾਂ ਇੱਕ ਬਸ ਇਹ ਸੀਗਾ ਕਿ ਇੱਕ ਸੁਪਨਾ ਕਿ ਅਸੀਂ ਇਹ ਚੀਜ਼ ਸ਼ੁਰੂ ਕਰਤੀ ਤੇ ਇਹਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਾ ਤੇ ਇਹ ਕੱਲ੍ਹ ਨੂੰ ਸਾਡੀ ਕਮਿਊਨਿਟੀ ਨੂੰ ਐਡਵੋਕੇਟ ਕਰਨ ਹਨਾ, ਸਾਡੇ ਬਿਹਾਫ ਤੇ ਬੋਲਣ ਜੋਗੇ ਹੋ ਜਾਣ। ਸਾਨੂੰ ਪਤਾ ਕਿ ਸਾਡੇ ਯੰਗ ਲੀਡਰ ਹੈਗੇ ਨੇ ਜਿਨ੍ਹਾਂ ਨੂੰ ਪੰਜਾਬੀ ਇਤਿਹਾਸ ਦਾ ਪਤਾ, ਜਿਨ੍ਹਾਂ ਨੂੰ ਸਾਡੀ ਹਿਸਟਰੀ ਦਾ ਪਤਾ। ਗੋਰਿਆਂ ਨੇ ਸਾਡੇ ਤੇ ਰਾਜ ਕੀਤਾ, ਉਹ ਵੀ ਸਾਥੋਂ ਸਿੱਖ ਕੇ ਆਏ ਨੇ, ਫੇਰ ਹੀ ਇਹ ਡਿਵੈਲਪਡ ਕੰਟਰੀਜ਼ ਬਣੀਆਂ ਨੇ ਹਨਾ। ਵੀ ਸਾਡਾ ਤਾਂ ਰਾਜ ਹੀ ਐਡਾ ਉੱਚਾ ਤੇ ਨਿਆਰਾ ਗਾ, ਜੇ ਇਹਨਾਂ ਨੂੰ ਉਹ ਚੀਜ਼ਾਂ ਦਾ ਪਤਾ ਲੱਗ ਜੇ ਕਿ ਪੰਜਾਬੀ ਮਾਂ ਬੋਲੀ ਹੈ ਜਿਹੜੀ ਮੈਨੂੰ ਲੱਗਦਾ ਦੁਨੀਆ ਭਰ ਦੀ ਰਿਚ ਬੋਲੀ ਆ, ਤੇ ਉਹ ਚੀਜ਼ ਦੀ ਇਹਨਾਂ ਨੂੰ ਜਦੋਂ ਸਮਝ ਆ ਗਈ ਤੇ ਮੈਨੂੰ ਲੱਗਦਾ ਨਹੀਂ ਕਿ ਕੋਈ ਬੰਦਾ ਜਕੂਗਾ ਪੰਜਾਬੀ ਬੋਲਣ ਤੋਂ, ਕਿਉਂਕਿ ਹੁਣ ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ ਇਹ ਵੀ ਆ ਕਿ ਸ਼ਾਇਦ ਪੰਜਾਬੀ ਬੋਲਣ ਵਾਲਿਆਂ ਦਾ ਸਟੈਂਡਰਡ ਹਨਾ ਵੀ ਮਤਲਬ ਪਤਾ ਨਹੀਂ ਲੋਕ ਇੱਕ ਕਾਈਂਡ ਆਫ ਲਾਈਕ ਉਹ ਰੈਪੋ ਜੀ ਸਮਝਦੇ ਆ ਵੀ ਜੇ ਅਸੀਂ ਇੰਗਲਿਸ਼ ਬੋਲਦੇ ਆ ਜਾਂ ਐਕਸੈਂਟ ਮਾਰਦੇ ਆ ਵੀ ਪਤਾ ਨਹੀਂ ਜ਼ਿਆਦਾ ਹੀ ਐਡਵਾਂਸ ਆ ਅਸੀਂ, ਤੇ ਇਹਨਾਂ ਦੇ ਦਿਮਾਗ ਐਡਵਾਂਸ ਕਰਨੇ ਆ ਅਸੀਂ। ਤੇ ਮਤਲਬ ਉਹੀ ਇੱਕ ਸੁਪਨਾ ਕਿ ਬਹੁਤ ਅੱਗੇ ਤੱਕ ਲੈ ਕੇ ਜਾਈਏ ਇਸ ਚੀਜ਼ ਨੂੰ।
ਬਿਲਕੁਲ ਜੀ, ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਮੈਂ ਤੁਹਾਨੂੰ ਦੱਸਦਾ ਜਿਹੜਾ ਅਗਲਾ ਕਦਮ
ਜਸ ਹੁਣਾਂ ਨੇ, ਜਸ ਹੁਣਾਂ ਦੇ ਪਰਿਵਾਰ ਨੇ ਪੱਟਿਆ, ਇਸ ਸਕੂਲ ਨੇ ਪੱਟਿਆ, ਉਹ ਇਹ ਆ ਕਿ ਹੁਣ ਇੱਕ ਬ੍ਰਾਂਚ ਆ ਜਿਹੜੀ ਕਲਾਈਡ ਨਾਰਥ ਦੇ ਵਿੱਚ ਤਾਂ ਆਪਣੀ ਪਹਿਲੀ ਟਰਮ ਪੂਰੀ ਕਰ ਚੁੱਕੀ ਆ, ਅਗਲੀ ਬ੍ਰਾਂਚ ਆ ਜਿਹੜੀ ਨਾ ਉਹ ਪੈਕਨਮ ਦੇ ਵਿੱਚ ਆ ਗਈ। ਸੋ ਜਿਵੇਂ ਜਸ ਹੁਣਾਂ ਨੇ ਦੱਸਿਆ ਕਿ ਸੁਪਨਾ ਇਹੀ ਆ ਕਿ ਹਰ ਜਗ੍ਹਾ ਬ੍ਰਾਂਚਿਸ ਹੋਣ, ਉਹ ਸਿਰਫ ਇਹ ਆ ਕਿ ਜਿਹੜੇ ਪੂਰਨੇ ਅਸੀਂ ਆਪਣੇ ਬਜ਼ੁਰਗਾਂ ਤੋਂ ਸਿੱਖੇ ਨੇ ਉਹ ਪੂਰਨੇ ਅੱਗੇ ਪਾਈਏ, ਉਹਨਾਂ ਪੂਰਨਿਆਂ ਤੇ ਚੱਲ ਕੇ ਜਿਹੜੇ ਸਾਡੇ ਬੱਚੇ ਨੇ ਉਹ ਅੰਗਰੇਜ਼ੀ ਜੋਗੇ ਨਾ ਰਹਿਣ, ਪੰਜਾਬੀ ਮਾਣ ਨਾਲ ਕਹਿ ਸਕਣ ਕਿ ਅਸੀਂ ਪੰਜਾਬੀ ਹਾਂ, ਬੋਲੀ ਨਾਲ ਜੁੜ ਸਕਣ, ਪਹਿਰਾਵੇ ਨਾਲ ਜੁੜ ਸਕਣ, ਸੱਭਿਆਚਾਰ ਨਾਲ ਜੁੜ ਸਕਣ। ਖਾਸ ਤੌਰ ਤੇ ਭੈਣ ਮੈਨੂੰ ਇਹ ਲੱਗਦਾ ਹੁੰਦਾ ਜਦੋਂ ਇਹ ਬੱਚਿਆਂ ਨੇ ਨਾ ਪੰਜਾਬੀ ਬਾਰੇ ਸਮਝ ਲਿਆ, ਗੋਰਿਆਂ ਨੂੰ, ਇੱਥੋਂ ਦੇ ਮੁਲਕ ਵਾਲੇ ਲੋਕਾਂ ਨੂੰ ਇਹ ਦੱਸਣ ਵਿੱਚ ਸਫਲ ਹੋ ਜਾਣਾ ਇਹਨਾਂ ਨੇ ਕਿ ਅਸੀਂ ਕੌਣ ਹੁੰਦੇ ਆ।
ਜੀ, ਬਿਲਕੁਲ, ਅਸੀਂ ਕੌਣ ਹੁੰਦੇ ਆ।
ਇਹ ਇੱਕ ਵੱਡੀ ਚੀਜ਼ ਹੈ ਇਹ ਆਉਣ ਵਾਲੇ ਸਮੇਂ ਦੇ ਲਈ। ਬੋਲ ਪੰਜਾਬੀ ਨੂੰ ਵੱਲੋਂ ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਬੈਸਟ ਆਫ ਲੱਕ ਆ ਜੀ ਤੁਹਾਨੂੰ, ਤੁਹਾਡੇ ਸਾਰੇ ਸਕੂਲ ਨੂੰ।
Thank you,
ਸੋ ਆਓ ਦੋਸਤੋ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਅੱਜ ਦੇ ਇਸ ਖਾਸ ਦਿਨ ਦੀਆਂ ਖਾਸ ਝਲਕੀਆਂ। ਜੁੜੇ ਰਹੋ ਬੋਲ ਪੰਜਾਬੀ ਨੂੰ ਦੇ ਨਾਲ। ਧੰਨਵਾਦ।
thank you.
ਉਹ ਵਿੱਚ ਵਿਦੇਸ਼ਾਂ ਨਾਮ ਕਮਾਇਆ, ਸੋਹਣਾ ਕਾਰੋਬਾਰ ਚਲਾਇਆ, ਪਿੰਡ ਦਾ ਚੇਤਾ ਨਹੀਂ ਭੁਲਾਇਆ ਭੁਲਾਇਆ ਹੋ ਰੱਖਿਆ ਕੋਲ ਪੰਜਾਬੀ ਨੂੰ, ਬੜੇ ਮਾਣ ਦੇ ਨਾਲ ਕਹਾਂਗੇ ਬੋਲ ਪੰਜਾਬੀ ਨੂੰ, ਬੜੇ ਮਾਣ ਦੇ ਨਾਲ ਕਹਾਂਗੇ ਬੋਲ ਪੰਜਾਬੀ ਨੂੰ। ਹੋ ਮਿੱਤਰਾ ਬੋਲ ਪੰਜਾਬੀ ਨੂੰ, ਹੋ ਬੈਸਟ ਆਫ ਲੱਕ ਪੰਜਾਬੀ ਨੂੰ, ਮਿੱਤਰਾ ਬੋਲ ਪੰਜਾਬੀ ਨੂੰ, ਬੈਸਟ ਆਫ ਲੱਕ ਪੰਜਾਬੀ ਨੂੰ।
ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਹੋਏ ਮੈਂਬਰ ਪਾਰਲੀਮੈਂਟ ਜੈਸਨ ਵੁੱਡ ਅਤੇ ਕੈਸੀ ਕਾਉਂਸਲ ਦੇ ਮੇਅਰ ਨੇ ਸਕੂਲ ਦੇ ਬੱਚਿਆਂ ਨੂੰ ਸਰਟੀਫਿਕੇਟ ਵੰਡੇ। ਸਾਡਾ virsa Punjabi ਸਕੂਲ ਵਰਗੀਆਂ ਐਸੋਸੀਏਸ਼ਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਵਿਰਸੇ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀ ਜ਼ੁਬਾਨ ਨੂੰ ਨਵੀਆਂ ਪੀੜ੍ਹੀਆਂ ਤੱਕ ਲੈ ਕੇ ਜਾਣ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਯੋਗਦਾਨ ਰਹੇਗਾ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਾਡਾ virsa Punjabi ਸਕੂਲ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ ਦਾਖਲ ਕਰਵਾਉਣਾ ਹੈ ਤਾਂ ਉੱਪਰ ਦਿੱਤੇ ਗਏ ਹੋਏ ਨੰਬਰਾਂ ਤੇ ਸੰਪਰਕ ਕੀਤਾ ਜਾ ਸਕਦਾ ਹੈ ਜਾਂ ਸਾਡਾ virsa Punjabi ਸਕੂਲ ਦੀ ਵੈਬਸਾਈਟ ਉੱਪਰ ਜਾ ਕੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਦਾਖਲਾ ਕਰਵਾ ਸਕਦੇ ਹੋ। ਇਸ ਮੌਕੇ ਤੇ ਆਏ ਹੋਏ ਮਹਿਮਾਨਾਂ, ਸਕੂਲ ਦੇ ਬੱਚਿਆਂ ਵੱਲੋਂ ਆਪਣੀ ਨਵੀਂ ਯੂਨੀਫਾਰਮ ਵੀ ਲਾਂਚ ਕੀਤੀ ਗਈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ virsa Punjabi ਸਕੂਲ ਅਤੇ ਹੋਰ ਸਕੂਲ ਜਿਹੜੇ ਕਿ ਲਗਾਤਾਰ ਪੰਜਾਬੀ ਦੀ ਸੇਵਾ ਕਰ ਰਹੇ ਨੇ, ਇਸੇ ਤਰ੍ਹਾਂ ਹੀ ਸ਼ਲਾਘਾਯੋਗ ਕਦਮ ਪੁੱਟਦੇ ਰਹਿਣਗੇ। ਤੁਸੀਂ ਜੁੜੇ ਰਹੋ ਬੋਲ ਪੰਜਾਬੀ ਨੂੰ ਦੇ ਨਾਲ। ਰੱਖੋ ਆਪਣਾ ਖਿਆਲ। ਸਤਿ ਸ੍ਰੀ ਅਕਾਲ।